ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਦੁਬਾਰਾ ਤੁਹਾਨੂੰ ਫਿਰ ਆਪਣੇ ਫਾਰਮ ਚੋਂ ਵੀਰੇ ਪੱਚੀ ਕੁ ਨਗੀਨੇ ਪੀਸ ਦੀਆਂ ਵੀਰੇ ਆਪਾਂ ਵੀਡੀਓ ਦਿਖਾਉਣੇ ਆ ਤੁਹਾਨੂੰ। ਇਸ ਤਰ੍ਹਾਂ ਦੇਖ ਸਕਦੇ ਹੋ ਵੀਰੇ, ਫਾਰਮ ਵਾਲੀਆਂ ਬਿਲਕੁਲ ਜਰਸੀ ਬੈੜਾਂ ਪੂਰੀਆਂ ਵੀਰੇ, ਟੌਪ ਕਲਾਸ ਕੰਮ ਹੈਗੀਆਂ ਬੈੜਾਂ ਵੀਰੇ। ਜਰਸੀ ਬੈੜ ਹੈਗੀ ਆ, ਇੱਧਰ ਆ ਜਾਓ ਵੀਰੇ। ਇਹ ਜਰਸੀ ਜਿਹੜੀ ਕ੍ਰਾਸ ਕਾਫੀ ਜਰਸੀ ਕਹਿੰਦੇ ਆ, ਉਸ ਤਰ੍ਹਾਂ ਦੀ ਬੈੜ ਹੈਗੀ ਆ ਵੀਰੇ। ਤੁਹਾਨੂੰ ਇਹਨਾਂ ਦੀ ਵੀਡੀਓ ਪੁਆਇੰਟ ਤੇ ਵੀਰੇ ਤੁਹਾਨੂੰ ਦੁਬਾਰਾ ਤੋੜ ਕੇ ਦਿਖਾਉਣੇ, ਕਵਰ ਕਰਦੇ ਆ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਇੱਧਰ ਅੰਦਰ ਆ ਜਾਓ ਵੀਰੇ, ਤੁਹਾਨੂੰ ਆਪਾਂ ਐਚਐਫ ਬੈੜਾਂ ਦਿਖਾਉਣੇ ਕਾਫੀ ਵੱਡੀ ਮਾਤਰਾ ਦੇ ਵਿੱਚ। ਬਾਕੀ ਵੀਰ ਜੀ ਆਪਣੀ ਤੁਸੀਂ ਤਰੀਕ ਨੋਟ ਕਰ ਸਕਦੇ ਹੋ ਤਾਂ ਪੱਚੀ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਪੱਚੀ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਸ਼ਨੀਵਾਰ। ਸਵੇਰੇ ਵੀ ਆਪਾਂ ਇਹਨਾਂ ਦੇ ਅੱਠ ਵਜੇ ਸੌਦੇ ਸਟਾਰਟ ਕਰਾਂਗੇ ਕਰਮ ਵਾਲੀਆਂ ਦੇ, ਜਿਹਦੇ ਵਿੱਚ ਵੀਰੇ ਪੱਚੀ ਕੁ ਨਗ ਹੋਣਗੇ ਵਿਕਰੀ ਵਾਲੀ, ਜਿਹਦੇ ਵਿੱਚ ਪੱਚੀ ਕੁ ਨਗ ਹੋਣਗੇ ਵੀਰੇ ਵਿਕਰੀ ਲਈ। ਚਾਲੀ ਹਜ਼ਾਰ ਤੋਂ ਵੀਰੇ ਰੇਟ ਸਟਾਰਟ ਕਰਕੇ ਆਪਣਾ ਲੱਖ ਰੁਪਏ ਤੱਕ ਰੇਂਜ ਆਊਗੀ। ਜੇ ਵਿੱਚ ਵੀਰਾਂ ਨੇ ਵੀਰੇ ਜ਼ਿਆਦਾ ਪੈਂਤੀ ਚਾਲੀ ਕਿਲੋ ਦੁੱਧ ਵਾਲੀਆਂ ਬੈੜਾਂ ਲੈਣੀਆਂ ਵੀਰੇ, ਸੂਈਆਂ ਸੂਈਆਂ ਉਸ ਤਰ੍ਹਾਂ ਦਾ ਬੈੜਾਂ ਵੀ ਹੈਗੀਆਂ ਆਪਣੇ ਕੋਲੇ, ਉਹਨਾਂ ਦੀ ਰੇਂਜ ਵੀਰੇ ਲੱਖ ਤੋਂ ਬਾਹਰ ਜਾਊਗੀ। ਪਰ ਜ਼ਿਆਦਾ ਸੌਦੇ ਵੀਰੇ ਆਪਣੇ ਫਾਰਮ ਦੇ ਵਿੱਚ ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ ਤੱਕ ਇਸ ਤਰ੍ਹਾਂ ਹੁੰਦੇ ਨੇ। ਬਾਕੀ ਸਾਰੇ ਤਰ੍ਹਾਂ ਦੇ ਸੌਦੇ ਹੈਗੇ ਆ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਮੇਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪਾ ਦਿਓ, ਸਭ ਤੋਂ ਪਹਿਲਾਂ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਬਾਕੀ ਵੀਰੇ ਆਪਣਾ ਇੰਸਟਾ ਵੀ ਪੇਜ ਹੈਗਾ ਤੇ ਫੇਸਬੁੱਕ ਪੇਜ ਵੀ ਆ, ਪਰ ਜ਼ਿਆਦਾ ਮਾਤਰਾ ਦੇ ਵਿੱਚ ਵੀਰੇ ਆਪਾਂ ਇਹਨਾਂ ਦੀ ਵੀਡੀਓ ਕਰਮ ਵਾਲੀ ਦੀ YouTube ਤੇ ਪਾਉਂਦੇ ਰਹਿੰਦੇ ਆ। ਹਾਂਜੀ ਵੀਰ ਜੀ, ਤੋਰੋ ਇੱਕ ਨੰਬਰ, ਇੱਕ ਨੰਬਰ ਵੱਡੀ ਬਾੜ ਤੋਰ ਸਕਦੇ ਹੋ ਵੀਰੇ ਫਾਰਮ ਵਾਲੀ ਆ। ਦੇਖੋ ਇਹ ਥੱਲੇ ਵੀਰ ਜੀ ਕਹਿਣ ਦੀ ਗੱਲ ਨਹੀਂ, ਤੀਜਾ ਦਿਨ ਹੋ ਗਿਆ ਸੂਈ ਨੂੰ, ਪੈਂਤੀ ਕਿਲੋ ਕੰਡੇ ਨਾਲ ਤੋਲ ਕੇ ਦੇਵਾਂਗੇ ਵੀਰੇ ਦੁੱਧ। ਕੱਲੀ ਕਹਿਣ ਦੀ ਗੱਲ ਨਹੀਂ, ਪੈਂਤੀ ਕਿਲੋ ਚਵਾਈ ਕਰਾ ਕੇ ਦੇਵਾਂਗੇ ਵੀਰੇ। ਦੂਜਾ ਸੂਆ ਸੂਈ ਆ ਕਰਮ ਵਾਲੀ, ਦੂਜਾ ਸੂਆ ਸੂਈ ਆ ਵੀਰੇ। ਅਸੀਂ ਮਸ਼ੀਨ ਤੇ ਚਵਾਈ ਕਰਦੇ ਆ ਜੀ, ਉਦਾਂ ਤੁਸੀਂ ਹੱਥੀਂ ਚਵਾਈ ਕਰੇ ਦੋਨੇ ਪਾਸੇ ਬਹਿ ਕੇ ਉਦਾਂ ਵੀ ਚਵਾਈ ਕਰਾਉਂਦੀ ਆ। ਪਰ ਸਾਡੇ ਕੋਲੇ ਵੀਰੇ ਜ਼ਿਆਦਾ ਦੁੱਧ ਹੋਣ ਕਾਰਨ, ਬੰਦਿਆਂ ਦੀ ਕਮੀ ਕਾਰਨ ਵੀਰੇ ਅਸੀਂ ਮਸ਼ੀਨ ਤੇ ਚਵਾਈ ਕਰਦੇ ਆ। ਫਾਰਮ ਦੇ ਵਿੱਚੋਂ ਆਈ ਆ, ਜਿੱਥੋਂ ਮੂਹਰੇ ਵੀਰਾਂ ਕੋਲੋਂ ਆਈ ਆ, ਉਹਨਾਂ ਕੋਲੋਂ ਵੀਰੇ ਪੰਜਾਹ ਲੀਟਰ ਦਾ ਦਾ ਮਿਲਕ ਰਿਕਾਰਡ ਵੀਰਾਂ ਨੇ ਦੱਸ ਕੇ ਸਾਨੂੰ ਦਿੱਤੀ ਆ। ਆਹ ਦੇਖ ਸਕਦੇ ਹੋ ਲੇਵੇ ਤੇ ਵੀਰੇ ਬੇਂਸੇ ਦੇ ਕਰਮਲ ਦੀ ਅੰਤੀ ਕੋਈ ਨਹੀਂ, ਪੂਰੇ ਮਿਲਕ ਵੇ ਬਹੁਤ ਚੰਗੀ ਲੱਗੀ ਆ ਵੀਰੇ। ਰੇਲ ਗੱਡੀ ਦੇ ਡੱਬੇ ਜਿੱਡੀ ਆ, ਬੇਲ ਦਾ ਕੋਈ ਅੰਤ ਨਹੀਂ ਹੈਗਾ। ਇਹ ਵੀਰ ਜੀ ਫਾਰਮ ਦੇ ਵਿੱਚੋਂ ਬੱਸੀ ਆਈ ਆ, ਆ ਦੇਖ ਸਕਦੇ ਹੋ ਪੂਰੀ ਟੌਪ ਦੀ ਬੱਸੀ ਆ। ਇਸ ਤਰ੍ਹਾਂ ਦੀ ਵੀਰੇ ਰੇਂਜ ਹੈ, ਲੱਖ ਤੋਂ ਬਾਹਰ ਦੀਆਂ ਰੇਂਜਾਂ ਨੇ ਹੈਗੀਆਂ ਵੀਰੇ ਇਹਨਾਂ ਦੀਆਂ, ਲੱਖ ਤੋਂ ਬਾਹਰ ਦੀਆਂ ਰੇਂਜਾਂ ਨੇ ਵਿੱਚ ਵੀਰ ਉਸ ਤਰ੍ਹਾਂ ਫੋਨ ਕਰਨ ਲੱਗ ਜਾਂਦਾ ਵੀਰੇ ਉਹ ਬੈਠਦਾ ਕਿੰਨਾ ਗਾ। ਇਹ ਥੱਲੇ ਵੀਰੇ ਤੀਜਾ ਦਿਨ ਹੋਇਆ ਇਹਨੂੰ ਸੂਈ ਨੂੰ, ਇਹਦੇ ਥੱਲੇ ਪੈਂਤੀ ਕਿਲੋ ਦੁੱਧ ਇਸ ਵਕਤ ਹਾਜ਼ਰ ਆ ਜੀ। ਸਾਡੇ ਫਾਰਮ ਤੇ ਦੋ ਚਾਰ ਦਿਨ ਖੜ ਗਈ ਤਾਂ ਵੀਰੇ ਚਾਲੀ ਤੋਂ ਪਲੱਸ ਕੇ ਆਪਾਂ ਦਾ ਦੁੱਧ ਚਵਾ ਦਿਆਂਗੇ। ਇਹ ਕੱਲੀਆਂ ਵੀਰ ਜੀ ਕਹਿਣ ਦੀਆਂ ਗੱਲਾਂ ਨਹੀਂ ਗੀਆਂ ਵੀ ਕਹੀਏ ਕੁਛ ਹੋਰ ਤੇ ਨਿਕਲੂ ਹੋਰ। ਸਾਡੇ ਕੋਲੇ ਵੀਰੇ ਇਹਨੂੰ ਇੱਕ ਟਾਈਮ ਤੁਸੀਂ ਬੱਸੀ ਨੂੰ ਖਾਲੀ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਤਿੰਨ ਟਾਈਮ ਇਹਦੀ ਚਵਾਈ ਕਰਕੇ ਵੀਰੇ ਦੁੱਧ ਮਿਲ ਕੇ ਤੁਸੀਂ ਮਿਲ ਕੇ ਲਿਜਾ ਸਕਦੇ ਹੋ। ਉਸ ਤੋਂ ਅੱਗੇ ਵੀਰੇ ਆ ਵੀ ਫਾਰਮ ਵਾਲੀ ਬੱਸੀ ਆ ਗਈ, ਇਹ ਵੀ ਸੂਈ ਸਵਾਈ ਆ। ਇਹ ਮੂੰਹੋਂ ਵੀਰ ਜੀ ਚਾਰ ਦੰਦ ਆ, ਮੂੰਹੋਂ ਚਾਰ ਦੰਦ ਆ, ਦੂਜਾ ਸੂਆ ਇਹ ਵੀ ਸੂਈ ਆ। ਇਹਦੇ ਥੱਲੇ ਵੀ ਵੀਰੇ ਤਕਰੀਬਨ ਯਾਨੀ ਪੈਂਤੀ ਕਿਲੋ ਹੋਊਗਾ, ਪਰ ਅੰਦਾਜ਼ਾ ਮੋਟਾ ਤੇਤੀ ਕਿਲੋ ਵੀਰੇ ਅਸੀਂ ਤੁਹਾਨੂੰ ਦੁੱਧ ਮਿਣ ਕੇ ਦੇ ਸਕਦੇ ਆ। ਇਹਨੂੰ ਵੀ ਸੂਈ ਨੂੰ ਤੀਜਾ ਦੇਣਾ ਜੀ।
ਤੀਜਾ ਦਿਨ ਸੂਈ ਨੂੰ ਆ। ਇਹਦਾ ਵੀ ਵੀਰ ਜੀ ਆਪਾਂ ਤੇਤੀ ਕਿਲੋ ਤੁਹਾਨੂੰ ਦੁੱਧ ਮਿਲ ਕੇ ਦੇ ਸਕਦੇ ਆਂਗੇ। ਬਾਕੀ ਵੀਰੇ ਮੇਰਾ ਤੁਸੀਂ ਐਡਰੈਸ ਸਮਝ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਵੀਰ ਜੀ ਆਪਣਾ ਵੱਡਾ Chhiniwal Kalan ਗਾ। ਜਿਹੜਾ ਫਾਰਮ ਆਪਣਾ ਦੋ ਕਿਲੋਮੀਟਰ ਚੱਲ ਕੇ Chhiniwal Kalan ਤੋਂ ਬਿਲਕੁਲ ਕਲਾਲ ਦੇ ਨੇੜੇ ਆ ਕੇ ਹੈਗਾਗਾ। ਜ਼ਿਲ੍ਹਾ ਵੀਰ ਜੀ ਆਪਣਾ Barnala ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ, ਜਦੋਂ ਵੀਰੇ ਤੁਸੀਂ ਮੇਰਾ ਇਸੇ WhatsApp ਚੱਲਦਾ ਤੇ ਹੈਲੋ ਦਾ ਮੈਸੇਜ ਕਰੋਗੇ, ਤੁਹਾਨੂੰ ਮੇਰੀ ਲੋਕੇਸ਼ਨ ਸਿੱਧੀ ਫਾਰਮ ਤੇ ਲੈ ਕੇ ਆਊਗੀ। ਆਹ ਦੇਖ ਸਕਦੇ ਹੋ ਵੀਰੇ, ਚਾਰ ਦੰਦ ਬੱਸੀ ਆ, ਮੂੰਹੋਂ ਚਾਰ ਦੰਦ ਆ ਵੀਰੇ, ਤਕਰੀਬਨ ਇਹ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ ਸੂਣ ਨੂੰ। ਇਹ ਸਾਰਾ ਵੀਰੇ ਅਸੀਂ ਜਿਹੜੀ ਐਚਐਫ ਬੈੜ ਇਸ ਤਰ੍ਹਾਂ ਦੀ ਅਸੀਂ ਮਹਾਰਾਸ਼ਟਰ ਜ਼ਿਆਦਾ ਮਾਤਰਾ 'ਚ ਭੇਜਦੇ ਆ, ਕਿਉਂਕਿ ਮਹਾਰਾਸ਼ਟਰ ਨੂੰ ਵੀਰੇ ਸਿਲੈਕਟ ਪੀਸ ਹੀ ਜਾਂਦੇ ਆ। ਬਹੁਤ ਚੰਗੀ ਬੱਸੀ ਆ ਵੀਰੇ, ਮਿਲ ਕੇ ਵੀ ਚੰਗਾ ਪਾ ਦੂਗੀ। ਉਦਾਂ ਗੱਭਣ ਬੈਠਦਾ ਵੀਰੇ ਆਪਾਂ ਮਿਲਕ ਬਹੁਤ ਘੱਟ ਦੱਸਦੇ ਆ, ਕਿਉਂਕਿ ਜਿਹੜੀਆਂ ਚੋਇਆ ਵਾ ਅਸੀਂ ਚੋਣੇ ਆ ਹਾਜ਼ਰ ਆ, ਉਹ ਅਸੀਂ ਦੁੱਧ ਦੱਸਦੇ ਨੇ ਹੁੰਦੇ ਆ। ਬਾਕੀ ਉਦੋਂ ਅੱਗੇ ਆ ਜੋ ਵੀਰੇ ਦੂਜਾ ਸੂਆ ਗਈ, ਇਹ ਦੂਜਾ ਸੂਆ ਵੀ ਸੂ ਰਹੀ ਆ, ਤਕਰੀਬਨ ਇਹ ਵੀ ਹਫ਼ਤੇ ਦੀ ਕੱਚੀ ਆ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਤੇਰਾਂ ਰੁਪਏ ਕਿਲੋਮੀਟਰ ਚੱਲਦਾ ਇਕੱਲੇ ਪੰਜਾਬ Punjab ਦਾ। ਟਰਾਂਸਪੋਰਟ ਦੇ ਲਈ ਵੀਰੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਸਾਡੇ ਕੋਲੇ ਵਾਧੂ ਗੱਡੀਆਂ ਦੀ ਸੁਵਿਧਾ ਹੈਗੀ ਆ। ਬਾਕੀ ਵੀਰੇ ਵੱਡੀ ਗੱਲ ਆਨਲਾਈਨ ਪੇਮੈਂਟ ਦੀ ਸੁਵਿਧਾ ਹੈਗੀ ਆ ਆਪਣੇ ਕੋਲੇ। ਸਵੈ ਮਸ਼ੀਨਾਂ ਹੈਗੀਆਂ, ਕ੍ਰੈਡਿਟ ਕਾਰਡ ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ, ਹਰ ਤਰ੍ਹਾਂ ਦੀ ਪੇਮੈਂਟ ਚੱਕਦੇ ਆ ਵੀਰੇ, ਇਕੱਲਾ ਚੈੱਕ ਨਹੀਂ ਲੈਂਦੇ। ਕਿਸੇ ਵੀਰ ਕੋਲੇ ਘੱਟ ਵੱਧ ਆ ਤਾਂ ਉਸ ਤਰ੍ਹਾਂ ਵੀਰੇ ਆਪਾਂ ਪੇਮੈਂਟ ਗੱਡੀ ਵਾਲੇ ਵੀਰ ਨੂੰ ਫੜਾ ਸਕਦੇ ਹੋ। ਹਾਂਜੀ ਵੀਰੇ, ਆਹ ਜੋੜਾ ਵੱਸੀਆਂ ਦਾ ਤੋਰੋ, ਆ ਜੋੜਾ ਵੱਸੀਆਂ ਦਾ ਤੋਰੋ ਤੁਹਾਨੂੰ ਦਿਖਾਉਣੇ ਆ ਵੀਰੇ। ਆਹ ਵੱਸੀ ਵੀ ਛੇ ਦੰਦ ਆ ਵੀਰ ਜੀ, ਜਿਹੜੀ ਇਹ ਤੋਂ ਅੱਗੇ ਵੀ ਛੇ ਦੰਦ ਆ। ਦੋਨੇ ਵੱਸੀਆਂ ਵੀਰੇ ਇਹ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਲੈਣਗੀਆਂ ਸੂਣ ਨੂੰ। ਵੀਰੇ ਬੱਸੀਆਂ ਦਾ ਅੰਤ ਹੀ ਕੋਈ ਨਹੀਂਗਾ, ਬਹੁਤ ਚੰਗੀਆਂ ਬੁਲਬੁਲ ਦੇ ਬੱਚੇ, ਅੰਤ ਹੀ ਕੋਈ ਨਹੀਂ ਕਰਮ ਵਾਲੀਆਂ ਦਾ। ਚੰਗੇ ਫਾਰਮ ਦੇ ਵਿੱਚੋਂ ਵੀਰੇ ਆਪਾਂ ਲਈਆਂ ਨੇ। ਤੇ ਵੀਰੇ ਇਹਨਾਂ ਦਾ ਵੀਰੋਂ ਨੇ ਵੀਰਾਂ ਨੇ ਮੂਹਰੇ ਸਾਨੂੰ ਮਿਲਕ ਰਿਕਾਰਡ ਚੰਗਾ ਦੱਸਿਆ, ਤੇ ਉਦਾਂ ਵੀਰੇ ਅੱਖਰ ਬਹੁਤ ਚੰਗੇ ਆ। ਕਿਸੇ ਮੇਰੇ ਸੇਵਾ ਵਾਲੇ ਵੀਰ ਕੋਲੇ ਚਲੀਆਂ ਗਈਆਂ ਵੀਰੇ, ਦੁੱਧ ਬਹੁਤ ਚੰਗੀ ਮਾਤਰਾ 'ਚ ਪਾ ਜਾਣਗੀਆਂ। ਆਹ ਦੇਖ ਸਕਦੇ ਹੋ ਵੀਰੇ, ਇਸ ਤਰ੍ਹਾਂ ਦੀ ਬੱਸੀ ਹਰ ਘਰ ਘਰ ਨਹੀਂ ਮਿਲਦੀਗੀ, ਬਹੁਤ ਚੰਗੀਆਂ ਬੱਸੀਆਂ ਨੇ। ਬਾਕੀ ਬਸ ਵੀਰੇ ਆਪਣਾ ਦੁਬਾਰਾ ਸੀਜ਼ਨ ਤੋਂ ਬਾਅਦ ਸਟਾਰਟ ਹੋ ਗਿਆ ਕੰਮ, ਪ੍ਰਮਾਤਮਾ ਦੀ ਕਿਰਪਾ ਸਦਕਾ। ਇਦੋਂ ਪਹਿਲਾਂ ਵੀਰੇ ਝੋਨੇ ਤੋਂ ਪਹਿਲਾਂ ਵੀ ਆਪਾਂ ਸੱਤਰ ਗਾਈਆਂ ਤੇ ਲਾਟ ਲੈ ਚੁੱਕੇ ਸੀਗੇ, ਤੇ ਇਦੋਂ ਜਿਹੜਾ ਅਗਲਾ ਵੀਰੇ ਲਾਟ ਆਪਾਂ ਚਾਲੀ ਪੰਤਾਲੀ ਤੇ ਕਰ ਦਿਆਂਗੇ। ਤੇ ਸਿਰਫ ਸਾਡੇ ਕੋਲ ਕੱਲ ਨੂੰ ਪੱਚੀ ਕੁ ਨਗ ਹੈਗੇ ਵਿਕਰੀ ਲਈ, ਕਿਉਂਕਿ ਵੀਰਾਂ ਦੀ ਹਜੇ ਕਣਕ ਦੀ ਬਿਜਾਈ ਬਜੂਈ ਕੁਛ ਕੁ ਮਾਤਰਾ ਦੇ ਵਿੱਚ ਰਹਿੰਦੀ ਆ ਵੀਹ ਕੁ ਪਰਸੈਂਟ। ਕੋਈ ਦਸ ਦਿਨ ਤੱਕ ਸਾਰੇ ਵੀਰ ਵਿਹਲੇ ਹੋ ਜਾਂਦੇ ਵੀਰੇ, ਫਿਰ ਉਸ ਹਿਸਾਬ ਵਿਕਰੀ ਦੇ ਹਿਸਾਬ ਨਾਲ ਅਸੀਂ ਲਾਟ ਲਿਆਉਣੇ ਹੁੰਦੇ ਆ। ਜਿਹੜਾ ਸਾਡਾ ਵੀਰੇ ਪੱਚੀ ਤਰੀਕ ਗਿਆਰ੍ਹਵੇਂ ਮਹੀਨਾ ਦੋ ਹਜ਼ਾਰ ਤੇਈ ਨੂੰ ਸਵੇਰ ਦੇ ਟਾਈਮ ਲਾਟ ਹੈਗਾ ਵੀਰੇ, ਉਹਦੇ ਵਿੱਚ ਤੁਹਾਨੂੰ ਪੱਚੀ ਕੁ ਨਗ ਮਿਲਣਗੇ ਵੀਰੇ ਵਿਕਰੀ ਲਈ। ਬਾਕੀ ਜਿਹੜਾ ਜਦੋਂ ਆਪਾਂ ਅਗਲਾ ਲਾਟ ਕੱਢਾਂਗੇ ਵੀਰੇ, ਉਹ ਇੱਕ ਜਾਂ ਦੋ ਤਰੀਕ ਨੂੰ ਤਕਰੀਬਨ ਕੱਢਾਂਗੇ। ਅਸੀਂ ਵੀਰੇ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ, ਕਦੋਂ ਵੀ ਸਾਡੇ ਫਾਰਮ ਤੇ ਆਉਣਾ ਵੀਰ ਜੀ ਸਾਨੂੰ ਫੋਨ ਕਰਕੇ ਆਓ, ਕਿਉਂਕਿ ਵਿੱਚ ਵੀਰ ਫਿਰ ਖਾਲੀ ਮੁੜਦੇ ਵੀਰੇ, ਫਿਰ ਚੰਗਾ ਨਹੀਂ ਲੱਗਦਾ। ਹਰ ਵੀਰ ਖਰਚਾ ਖਾ ਕੇ ਆਉਂਦਾ, ਆਪਦੇ ਵਰਗਾ ਹੁੰਦਾਗਾ, ਹਰ ਵੀਰ ਆਪਦੇ ਵਰਗਾ ਹੁੰਦਾ। ਬਾਕੀ ਵੀਰੇ ਆਪਾਂ ਇਹ ਨਹੀਂ ਗੱਲ ਵੀ ਆਪਾਂ ਅਸੀਂ ਵੱਡੇ ਜਾਂ ਮਹਿੰਗੇ ਜਾਨਵਰ ਵੇਚਦੇ ਆ, ਤੁਹਾਡੇ ਕੋਲੇ ਵੀਰੇ ਚੰਗੇ ਕੁਆਲਿਟੀ ਦੇ ਜਾਨਵਰ ਹੈਗੇ ਆ ਤਾਂ ਅਸੀਂ ਖਰੀਦ ਵੀ ਲੈਂਦੇ ਆ, ਕਿਉਂਕਿ ਵੀਰੇ ਅਸੀਂ ਮਹਾਰਾਸ਼ਟਰ ਨੂੰ ਵੱਡੀ ਮਾਤਰਾ ਦੇ ਵਿੱਚ ਇਹ ਕਰਮ ਵਾਲੀਆਂ ਭੇਜਦੇ ਆ। ਬਾਕੀ ਜਦੋਂ ਵੀਰੇ ਤੁਸੀਂ ਸਾਡੇ ਫਾਰਮ ਦੇ ਵਿੱਚ ਆਉਣਾ, ਇੱਕ ਬੇਨਤੀ ਜ਼ਰੂਰੀ ਆ, ਆਪਦਾ ਵੀਰੇ ਇੱਕ ਦੋ ਦਿਨ ਪਿੰਡਾਂ ਦੇ ਵਿੱਚੋਂ ਮਾਰਕੀਟ 'ਚੋਂ ਰੇਟ ਲਾਜ਼ਮੀ ਪਤਾ ਕਰਕੇ ਆਓ।
ਕਿਉਂਕਿ ਵੀਰੇ ਤੁਹਾਡੇ ਬਾਹਰੋਂ ਤਾਂ ਇੱਕ ਦੋ ਦਿਨ ਰੇਟ ਪਹਿਲਾਂ ਪਤਾ ਕਰੇ ਹੋਣਗੇ, ਤੁਸੀਂ Chhiniwal Kalan Dairy Farm ਤੇ ਆਵੋਗੇ ਵੀਰੇ, ਤੁਹਾਨੂੰ ਰੇਟ ਦੇ ਵਿੱਚ ਰਿਜ਼ਲਟ ਮਿਲੂ। ਮੈਂ ਬਾਹਲਾ ਨਹੀਂ ਕਹਿੰਦਾ, ਕੱਲੇ ਕੱਲੇ ਨਗ ਦੇ ਵਿੱਚ ਵੀਰੇ ਦਸ ਹਜ਼ਾਰ ਰੁਪਏ ਤੁਹਾਨੂੰ ਅੰਤਰ ਮਿਲੂਗਾ, ਕਿਉਂਕਿ ਵੀਰੇ ਸਾਡੇ ਨਫੇ ਵੀ ਬਿਲਕੁਲ ਜਾਇਜ਼ ਹੁੰਦੇ, ਬਾਕੀ ਕਿਸੇ ਦੇ ਬਾਹਰ ਸੌਖੀ ਪਾਊਡਰ ਨਹੀਂ ਲਾਉਂਦੇ ਹੈਗੇ ਗੇ। ਉਦੋਂ ਅੱਗੇ ਆ ਸਕਦੇ ਹੋ ਵੀਰੇ, ਆਹ ਦੇਖ ਸਕਦੇ ਹੋ ਬੱਸੀ, ਆਹ ਵੀ ਬੱਸੀ ਦਾ ਕੋਈ ਅੰਤ ਨਹੀਂ ਵੀਰੇ ਕਰਮ ਵਾਲੀ। ਵੀਰੇ ਸਾਰੀਆਂ ਚੰਗੀਆਂ ਮਿਲਕ ਰਿਕਾਰਡ ਵਾਲੀਆਂ ਬੱਸੀਆਂ ਹੈਗੀਆਂ, ਇਹ ਚੰਗੇ ਚੰਗੇ ਦੁੱਧ ਪਾਉਣ ਵਾਲੀਆਂ, ਉਸ ਤਰ੍ਹਾਂ ਦਾ ਉਦਾਂ ਦਾ ਮਾਲ ਨਹੀਂ ਹੈਗਾਗਾ। ਆਹ ਦੇਖ ਸਕਦੇ ਹੋ ਵੀਰੇ, ਉਦਾਂ ਦੀ ਬੱਸੀ ਆ ਦੇਖ ਸਕਦੇ ਹੋ, ਇਹ ਵੀ ਦੂਜਾ ਸੂਆ ਸੂੰਦੀ ਆ, ਕੋਈ ਅੰਤ ਨਹੀਂ ਵੀਰੇ, ਸਾਰਾ ਫਾਰਮ ਵਾਲਾ ਮਾਲ ਹੈਗਾਗਾ। ਆਹ ਦੇਖ ਸਕਦੇ ਹੋ ਵੀਰੇ, ਉਦੋਂ ਅੱਗੇ ਆਹ ਬੱਸੀ ਦਾ ਕੋਈ ਅੰਤ ਨਹੀਂ ਵੀਰੇ। ਆਹ ਦੇਖੋ ਵੀਰੇ, ਬੱਸੀ ਦਾ ਕੋਈ ਅੰਤ ਨਹੀਂ, ਇਹ ਵੀ ਤਕਰੀਬਨ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ। ਆਹ ਆ ਗਈ ਵੀਰੇ ਦੂਜਾ ਸੂਆ ਬੈੜ ਆ ਗਈ, ਇਹ ਵੀ ਬੱਸੀ ਬਹੁਤ ਚੰਗੀ ਹੈਗੀ। ਬਾਕੀ ਵੀਰ ਜੀ ਆਪਣਾ YouTube ਤੇ ਆਪਾਂ ਇਹਨਾਂ ਦੀ ਹਰ ਤਰ੍ਹਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ ਕਰਮ ਵਾਲੀਆਂ ਦੀ। ਤੁਹਾਨੂੰ ਬਾਹਰ ਨਹੀਂ ਆਪਾਂ ਮਾੜਾ ਜੋੜੇ ਦੀ ਆਪਾਂ ਵੀਰੇ ਤੋੜ ਕੇ ਦਿਖਾਉਣੇ ਆ ਵੀਡੀਓ। ਹਾਂਜੀ ਵੀਰ ਜੀ, ਆ ਜੋੜਾ ਤੋੜ ਦਿਓ, ਜੋੜਾ ਤੋੜ ਦਿਓ ਜੀ। ਆ ਜਰਸੀ ਤੋੜੋ ਵੀਰੇ, ਜਿਹੜੀ ਦੋ ਨੰਬਰ ਵਾਲੇ ਵੀਰੇ, ਇਹ ਵੀ ਕਾਫੀ ਜਰਸੀ ਆ। ਜਿਹੜੀ ਇੱਕ ਨੰਬਰ ਇਹ ਗੋਲਡਨ ਜਰਸੀ ਆ ਗਈ ਵੀਰੇ, ਜਿਹਨੂੰ ਬਦਾਮੀ ਜਰਸੀ ਕਹਿੰਦੇ ਨੇ ਆਪਾਂ। ਇਹ ਵੀਰੇ ਫਾਰਮ ਦੇ ਵਿੱਚੋਂ ਬੱਸੀ ਆਪਣੀ ਲਈ ਵੀ ਆ, ਚਾਰੂ ਬਹੁਤ ਆ। ਬਾਕੀ ਦੇਖੋ ਵੀਰੇ, ਥੱਲੇ ਪੂਰਾ ਦੇਸੀ ਮਖਿਆਲ ਲਾਈ ਬੈਠੀ ਆ ਕਰਮ ਵਾਲੀ। ਬਾਕੀ ਵੀਰੇ ਸੂਣ ਨੂੰ ਹਜੇ ਤਕਰੀਬਨ ਕਰਮ ਵਾਲੀ ਇੱਥੇ ਸਾਡੇ ਕੋਲ ਖੜੀ ਨਹੀਂ ਤਾਂ ਪੰਜ ਛੇ ਦਿਨ ਹਜੇ ਵੀਰੇ ਕੋਈ ਸੂਣ ਦੀ ਇਹਦੀ ਬਾਈ ਤਾਂ ਹੀ ਨਹੀਂ, ਕੋਈ ਬਾਈ ਤਾਂ ਹੀ ਨਹੀਂ, ਦੇਸੀ ਮਖਿਆਲ ਲਾਈ ਫਿਰਦੇ ਕਰਮ ਵਾਲੀ ਦਾ, ਹਵਾਨੇ ਦਾ ਕੋਈ ਅੰਤ ਨਹੀਂ। ਆ ਅੱਗੇ ਆ ਗਈ ਵੀਰੇ ਕਾਫੀ ਜਰਸੀ, ਇਹ ਵੀ ਚੰਗੇ ਮਿਲਕ ਰਿਕਾਰਡ ਵਾਲੀਆਂ, ਦੋਨੇ ਬੜਾ ਫਾਰਮ ਦੇ ਵਿੱਚੋਂ ਲਈਆਂ ਨੇ, ਕਿਸੇ ਮੇਰੇ ਅੱਗੇ ਸੇ ਵਾਲੇ ਵੀਰ ਕੋਲੇ ਚਲੀਆਂ ਗਈਆਂ ਵੀਰੇ। ਬਾਹਲੀਆਂ ਗਾਈਆਂ ਸਾਂਭਣ ਦੀ ਲੋੜ ਨਹੀਂ, ਕੱਲੀ ਕੱਲੀ ਚੰਗਾ ਚੰਗਾ ਵੀਰੇ ਡਰਮ ਭਰਨ ਵਾਲੀਆਂ ਕਰਮ ਵਾਲੀਆਂ ਹੈਗੀਆਂ। ਇਹ ਚੰਗੀ ਮਾਤਰਾ ਵਿੱਚ ਦੁੱਧ ਪਾਉਣੀਆਂ। ਦੇਖੋ ਵੀਰੇ, ਬਿਲਕੁਲ ਨਿੱਕੇ ਮੂੰਹ ਦੇਖ ਸਕਦੇ ਹੋ ਵੀਰੇ, ਲੇਵਾ ਕੋਈ ਅੰਤ ਨਹੀਂ ਕਰਮ ਵਾਲੀਆਂ ਦਾ। ਆਹ ਬੱਸੀ ਦਾ ਲੇਵਾ ਦੇਖ ਸਕਦੇ ਹੋ ਵੀਰ ਜੀ। ਬਾਕੀ ਵੀਰੇ ਆਪਣਾ ਐਡਰੈਸ ਦੁਬਾਰਾ ਫੇਰ ਨੋਟ ਕਰ ਲਓ ਜੀ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਜੀ, ਜ਼ਿਲ੍ਹਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਛੇ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ ਵੀਰੇ, ਆਪਾਂ ਦੁਬਾਰਾ ਫਿਰ ਜਲਦ ਆਪਣੇ ਫਾਰਮ ਤੇ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆਂਗੇ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।